ਦੁੱਖ ਦੀ ਗੱਲ ਇਹ ਸੀਗੀ ਕਿ ਸਾਡੇ ਆਪਣਿਆਂ ਨੇ ਸਾਨੂੰ ਮਾਰਾਂ ਮਾਰੀਆਂ ਨੇ, ਆਰਥਿਕ ਮਾਰਾਂ ਬਹੁਤ ਵੱਡੀਆਂ ਵੱਡੀਆਂ ਮਾਰੀਆਂ ਨੇ, ਤੇ ਆਪ ਆਪ ਵੱਡੇ ਵੱਡੇ ਕਿਲੇ ਖੜੇ ਕਰ ਲਏ, ਮਹਿਲ ਖੜੇ ਕਰ ਲਏ, ਇੰਡਸਟਰੀਆਂ ਖੜੀਆਂ ਕਰ ਲੀਆਂ। जिस देश का राजा व्यापारी, उस देश की जनता भिखारी। ਇਹ ਹੈ, ਉਹ ਵਪਾਰੀ ਸੀ। ਜੇ ਹੁਣ ਮੁੱਖ ਮੰਤਰੀ ਦੇ ਆਪਦੇ ਪ੍ਰਾਈਵੇਟ ਸਕੂਲ ਹੋਣਗੇ, ਉਹ ਕਿਉਂ ਚਾਹੂਗਾ ਸਰਕਾਰੀ ਵਧੀਆ ਬਣਨ? ਜੇ ਮੁੱਖ ਮੰਤਰੀ ਦੀ ਆਪਦੀਆਂ ਟਰਾਂਸਪੋਰਟਾਂ ਹੋਣਗੀਆਂ, ਉਹ ਕਿਉਂ ਚਾਹੂਗਾ ਕਿਸੇ ਹੋਰ ਦੀ ਬੱਸ ਚੱਲੇ? ਜੇ ਮੁੱਖ ਮੰਤਰੀ ਦੇ ਆਪਣੇ ਹੋਟਲ ਹੋਣਗੇ, ਕਿਉਂ ਉਹ ਹੋਟਲ ਇੰਡਸਟਰੀ ਨੂੰ? ਜੇ ਮੁੱਖ ਮੰਤਰੀ ਆਪਦੇ ਸ਼ੈਲਰ ਲਾਈ ਬੈਠਾ ਹੈ, ਉਹ ਕਿਉਂ ਕਿਸੇ ਹੋਰ ਤੇ ਜਾਣ ਦੇਊਗਾ ਦਾਣਾ ਇੱਕ? ਕਨਫਲਿਕਟ ਆਫ ਇੰਟਰਸਟ ਬਹੁਤ ਖਤਰਨਾਕ ਚੀਜ਼ ਹੈ ਇਹ। ਸ਼ੁਕਰ ਹੈ ਹੁਣੇ ਤੋਂ ਖਹਿੜਾ ਛੁੱਟਿਆ ਪੰਜਾਬ ਦਾ। ਸਾਡੇ ਕੋਈ ਖੱਡਾਂ 'ਚ ਹਿੱਸੇ ਨਹੀਂ। ਆ ਬੈਠੇ ਹੈ ਐਮਐਲਏ ਸਾਡੇ, ਘੁੰਮਣ ਸਾਹਿਬ ਬੈਠੇ ਹੈ, ਰਾਜਾ ਜੀ ਬੈਠੇ ਹੈ, ਸਾਡੇ ਮੰਤਰੀ ਸਾਹਿਬ ਬੈਠੇ ਹੈ। ਇਹ ਸਾਡੇ ਕੋਈ ਹਿੱਸੇ ਨਹੀਂ ਹੈਗੇ ਖੱਡਾਂ 'ਚ, ਨਾ ਹੀ ਮੇਰਾ ਕੋਈ ਬੱਸਾਂ 'ਚ ਹਿੱਸਾ ਹੈ, ਨਾ ਹੀ ਮੇਰਾ ਕੋਈ ਸ਼ਰਾਬ ਦੇ ਠੇਕਿਆਂ 'ਚ ਹਿੱਸਾ ਹੈ। ਮੇਰਾ ਹਿੱਸਾ ਤਾਂ ਹੈਗਾ, ਪਰ 3.5 ਕਰੋੜ ਲੋਕਾਂ ਦੇ, ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈਗਾ ਮੇਰਾ। ਸਿਆਣੇ ਕਹਿੰਦੇ ਆ, ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਆ। ਅੱਜ ਮੈਂ ਤੁਹਾਨੂੰ ਖੁਸ਼ੀਆਂ ਡਬਲ ਵੀ ਕਰਨ ਆਇਆ, ਜਿਹੜੀਆਂ ਦੁੱਖ ਤਕਲੀਫਾਂ ਨੇ ਉਹਨਾਂ ਨੂੰ ਅੱਧੀਆਂ ਕਰਨ ਵੀ ਆਇਆ, ਖਤਮ ਕਰਨ ਵੀ ਆਇਆ। ਸਾਰੀ ਸਰਕਾਰ ਨਾਲ ਲੈ ਕੇ ਤੁਰਦੇ ਹਾਂ ਅਸੀਂ। ਡਿਸੀਜਨ ਮੇਕਿੰਗ ਇਦਾਂ ਹੀ ਹੁੰਦੀ ਹੈ। ਅੱਜ ਕੱਲ ਜ਼ਮਾਨਾ ਫਾਸਟ ਹੈ ਜੀ। ਹੁਣ ਉਹ ਜ਼ਮਾਨਾ ਲੰਘ ਗਿਆ ਵੀ ਇੱਥੋਂ ਫਾਈਲ ਚੱਲੂਗੀ, ਉਧਰ ਜਾਊਗੀ, ਇੱਧਰ ਜਾਊਗੀ, ਇੱਧਰ ਫੇਰ ਆਊਗੀ, ਫੇਰ ਉਧਰ ਜਾਊਗੀ। ਨੋ, ਡਰਾਈਵ ਥਰੂ ਦਾ ਜ਼ਮਾਨਾ ਹੈ। ਪਹਿਲੀ ਵਿੰਡੋ ਤੇ ਪੈਸੇ, ਦੂਜੀ ਵਿੰਡੋ ਤੇ ਬਰਗਰ ਚੱਕੋ ਤੇ ਜਾਓ। ਇੱਥੇ ਟਾਈਮ ਨਹੀਂ ਹੈਗਾ ਹੁਣ ਵੀ ਉੱਥੇ ਜਾ ਕੇ ਬੈਠੋਗੇ, ਫਿਰ ਉਹ ਕੱਪੜਾ ਮਾਰਨ ਆਊਗਾ, ਫਿਰ ਪਲੇਟਾਂ ਠੀਕ ਕਰੋਗੇ, ਫਿਰ ਉਹ ਪੁੱਛੂਗਾ ਕੀ ਖਾਓਗੇ, ਫਿਰ ਤੁਸੀਂ ਅੱਧਾ ਘੰਟਾ ਲਾਓਗੇ ਕੀ ਖਾਈਏ, ਫਿਰ ਉਹ ਲਿਆਊਗਾ। ਫਿਰ ਉਹ ਨਹੀਂ ਹੈਗਾ। ਉਹ ਉਹਨੇ ਚ ਤਾਂ 10, 20, 30 ਲੰਘ ਜਾਂਦੇ ਆ ਉੱਥੇ ਡਰਾਈਵ ਥਰੂ ਵਾਲੇ। ਆ ਜਿਹੜਾ ਦੇਖ ਲਿਓ ਤੁਸੀਂ, ਆ ਤੁਹਾਡੇ ਮੁਕੇਰੀਆਂ ਕੋਲੇ, ਜਿਹੜਾ ਦਸੂਹੇ ਕੋਲੇ ਮੈਕਡੋਨਲਡਸ ਜਾਂ KFC। ਉਹ ਜ਼ਮਾਨਾ ਬਦਲ ਗਿਆ ਜੀ। Quick decisions.
Subscribe to One India channel and never miss an update.